ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਦੋ ਵੱਡੀਆਂ ਖਬਰਾਂ ਪੰਜਾਬ ਦੇ ਅੰਦਰ, ਜਿਨ੍ਹਾਂ ਨੇ ਪੂਰਾ ਪੰਜਾਬ ਹਿਲਾ ਕੇ ਰੱਖ ਦਿੱਤਾ ਹੈ। ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਜੀਜਾ ਸਾਹਿਬ ਯਾਨੀ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਖੁਰਕ ਹੋਣ ਲੱਗੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਕੋਲ ਜੇਲ੍ਹ ਦੇ ਅੰਦਰ ਜਾਣਾ ਪੈਣਾ ਹੈ। ਔਰ ਦੂਜੇ ਪਾਸੇ ਅਮਰੀਕਾ ਦੇ ਵਿੱਚ ਇੱਕ ਆਪਣੇ ਪੰਜਾਬੀ ਨੌਜਵਾਨ ਦਾ ਇਨਕਾਊਂਟਰ ਹੋ ਚੁੱਕਿਆ ਹੈ ਉਹਨਾਂ ਦੀ ਪੁਲਿਸ ਦੁਆਰਾ। ਯਾਨੀ ਉਹਨੇ ਐਸਾ ਕੀ ਕੀਤਾ? ਅਕਸਰ ਤੁਸੀਂ ਖਬਰਾਂ ਦੇ ਵਿੱਚ ਕੁਝ ਸਾਥੀ ਜਿਹੜੇ ਪੰਜਾਬ ਭਰ ਦੇ ਲੋਕ ਨੇ, ਉਹਨਾਂ ਨੇ ਇਸ ਖਬਰ ਨੂੰ ਦੇਖ ਵੀ ਲਿਆ ਹੋਊਗਾ, ਪਰ ਇਹਦੇ ਪਿੱਛੇ ਦਾ ਮਾਮਲਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਜਿਵੇਂ ਕਿ ਹਰਜਿੰਦਰ ਸਿੰਘ, ਕੁਝ ਹੀ ਦਿਨ ਪਹਿਲਾਂ ਟਰੱਕ ਦਾ ਯੂ ਟਰਨ ਗਲਤ ਮਾਰ ਦਿੰਦੇ ਨੇ, ਤਿੰਨ ਬੰਦਿਆਂ ਦੀ ਕਾਰ ਸਵਾਰ ਹੁੰਦੇ ਨੇ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਉਹਨਾਂ ਦੇ ਮਾਮਲੇ ਦੇ ਵਿੱਚ ਉਹ ਵੀ ਫਸੇ ਹੋਏ ਨੇ, ਜਿਨ੍ਹਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਬਹੁਤ ਵੱਡੀ ਚਰਚਾ ਚੱਲੀ। ਔਰ ਅੱਜ ਦਾ ਜਿਹੜਾ ਇਹ ਮੁੱਦਾ ਹੈ, ਬੜਾ ਹੀ ਗੰਭੀਰ ਮੁੱਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਬਾਰ-ਬਾਰ ਪੰਜਾਬੀਆਂ ਨੂੰ ਟਾਰਗੇਟ ਤੇ ਲੈ ਲੈਣਾ ਔਰ ਦੂਜੇ ਪਾਸੇ ਪੰਜਾਬੀਆਂ ਵੱਲੋਂ ਕੀ ਕੁਝ ਗਲਤ ਕੀਤਾ ਜਾ ਰਿਹਾ ਸੀ, ਇਹ ਤੁਹਾਡੇ ਅੱਜ ਸਾਹਮਣੇ ਧਰਾਂਗੇ। ਕਿਉਂਕਿ ਮਾਮਲਾ ਕੱਲਾ ਅਮਰੀਕਾ ਦੀ ਸਰਕਾਰ ਦੇ ਨਾਲ ਨਹੀਂ, ਬਲਕਿ ਪੰਜਾਬ ਦੇ ਲੋਕਾਂ ਦੇ ਨਾਲ ਸਿੱਧੇ ਤੌਰ ਤੇ ਜੁੜ ਚੁੱਕਿਆ। ਤਾਂ ਅੱਗੇ ਕਰਕੇ ਤੁਹਾਡੇ ਸਾਹਮਣੇ ਦੋਵੇਂ ਖਬਰਾਂ ਧਰਾਂਗੇ, ਬਹੁਤ ਵੱਡੀਆਂ ਖਬਰਾਂ ਨੇ। ਤਾਂ ਹੁਣ ਤੁਸੀਂ ਵੇਖੋ ਵੀ ਪੰਜਾਬ ਦੇ ਅੰਦਰ ਸਾਡੇ ਲੋਕ ਕੀ ਕਹਿੰਦੇ ਨੇ। ਕਹਿੰਦੇ ਜੀ ਅਮਰੀਕਾ ਦੇ ਵਿੱਚ ਜਾ ਕੇ, ਕੈਨੇਡਾ ਦੇ ਵਿੱਚ ਜਾ ਕੇ ਸਾਡੇ ਜਿਹੜੇ ਪੰਜਾਬੀ ਨੇ ਉਹ ਪੰਜਾਬ ਦੀ ਤਰ੍ਹਾਂ ਵਰਤਾਵ ਕਰਦੇ ਨੇ, ਇਸ ਕਰਕੇ ਉਹ ਫਸ ਜਾਂਦੇ ਨੇ। ਪਰ ਅੱਜ ਜਿਹੜੇ ਨੌਜਵਾਨ ਦਾ ਇਨਕਾਊਂਟਰ ਕੀਤਾ ਗਿਆ ਅਮਰੀਕਾ ਦੀ ਪੁਲਿਸ ਦੁਆਰਾ, ਉਹ ਤੁਹਾਡੇ ਸਾਹਮਣੇ ਵਜ੍ਹਾ ਵੀ ਧਰਾਂਗੇ ਕਿ ਮਾਮਲਾ ਕੀ ਹੋ ਗਿਆ। ਪਹਿਲੀ ਖਬਰ ਤੁਹਾਨੂੰ ਇਸੇ ਨੌਜਵਾਨ ਤੇ ਦੱਸਾਂਗੇ। ਦੇਖੋ, ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਇਹ ਜਿਹੜੇ ਨੌਜਵਾਨ, ਇਹਨਾਂ ਦੀ ਖਬਰ ਵਾਇਰਲ ਹੁੰਦੀ ਹੈ। ਕਹਿੰਦੇ ਜੀ ਸੜਕ ਦੇ ਉੱਤੇ ਤਲਵਾਰ ਘੁਮਾਉਂਦਾ ਸੀ। ਔਰ ਦੂਜੇ ਪਾਸੇ ਜਦੋਂ ਅਮਰੀਕਾ ਦੀ ਪੁਲਿਸ, ਯਾਨੀ ਉੱਥੋਂ ਦਾ ਮਹਿਕਮਾ ਜਿਹੜਾ ਉਹ ਥੋੜਾ ਜਿਹਾ ਸਖਤ ਹੈ ਆਪਣੇ ਪੰਜਾਬ ਤੋਂ, ਆਪਣੇ ਹਿੰਦੁਸਤਾਨ ਤੋਂ, ਉਹਨਾਂ ਦੀ ਪੁਲਿਸ ਦੁਆਰਾ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਸੁਣੋ ਜਰਾ ਧਿਆਨ ਦੇ ਨਾਲ ਅਗਲੀ ਅਪਡੇਟ ਸੁਖਬੀਰ ਸਿੰਘ ਬਾਦਲ ਤੇ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਅਮਰੀਕਾ ਦੇ ਲਾਸ ਏਂਜਲਸ ਵਿੱਚ ਗੁਰਪ੍ਰੀਤ ਸਿੰਘ ਨਾਮ ਦੇ ਸ਼ਖਸ ਦੀ ਪੁਲਿਸ ਫਾਇਰਿੰਗ ਦੀ ਇੱਕ ਘਟਨਾ ਵਿੱਚ ਮੌਤ ਹੋਣ ਦੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਸ਼ੂਟਿੰਗ ਦੀ ਘਟਨਾ ਸੰਬੰਧੀ ਫੁਟੇਜ ਰਿਲੀਜ਼ ਕਰਨ ਦੇ ਨਾਲ-ਨਾਲ ਹੋਰ ਵੇਰਵੇ ਦਿੱਤੇ ਹਨ। ਇਹ ਘਟਨਾ ਤੇਰਾਂ ਜੁਲਾਈ ਸਵੇਰੇ ਲਗਭਗ ਨੌਂ ਵੱਜ ਕੇ ਵੀਹ ਮਿੰਟ ਉੱਤੇ ਵਾਪਰੀ। ਪੁਲਿਸ ਮੁਤਾਬਕ ਮ੍ਰਿਤਕ ਗੁਰਪ੍ਰੀਤ ਸਿੰਘ ਦੀ ਉਮਰ ਛੱਤੀ ਸਾਲ ਸੀ ਅਤੇ ਉਹ ਆਰਕੇਡ ਸ਼ਹਿਰ ਦਾ ਰਹਿਣ ਵਾਲਾ ਸੀ। ਲਾਸ ਏਂਜਲਸ ਪੁਲਿਸ ਵਿਭਾਗ ਵਿੱਚ ਲੈਫਟੀਨੈਂਟ ਬਰੂਸ ਕਾਸ ਨੇ ਕਿਹਾ, ਗੁਰਪ੍ਰੀਤ ਸਿੰਘ ਬਾਰੇ ਉਹਨਾਂ ਨੂੰ ਕਈ ਵਿਅਕਤੀਆਂ ਨੇ ਕਾਲ ਕਰਕੇ ਸ਼ਿਕਾਇਤ ਕੀਤੀ ਸੀ ਕਿ ਉਹ ਸ਼ਰੇਆਮ ਸੜਕ ਉੱਤੇ ਇੱਕ ਧਾਰਦਾਰ ਹਥਿਆਰ ਨਾਲ ਕੁਝ ਐਕਸ਼ਨ ਕਰ ਰਿਹਾ ਹੈ।
ਅੱਗੇ ਦੱਸਿਆ ਗਿਆ ਕਿ ਇਸ ਮਗਰੋਂ ਮੌਕੇ ਉੱਤੇ ਪਹੁੰਚੀ ਪੁਲਿਸ ਨੇ ਗੁਰਪ੍ਰੀਤ ਸਿੰਘ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਹਥਿਆਰ ਸੁੱਟਣ ਲਈ ਕਿਹਾ। ਇਸ ਮਗਰੋਂ ਉਸਨੇ ਹਥਿਆਰ ਨਾ ਸੁੱਟਿਆ ਅਤੇ ਆਪਣੀ ਕਾਰ ਵੱਲ ਚਲਾ ਗਿਆ ਤੇ ਪੁਲਿਸ ਉੱਤੇ ਪਾਣੀ ਦੀ ਬੋਤਲ ਸੁੱਟੀ। ਇਸ ਮਗਰੋਂ ਪੁਲਿਸ ਦੀਆਂ ਕਾਰਾਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਇੱਕ ਥਾਂ ਉੱਤੇ ਪਹੁੰਚ ਕੇ ਉਸਨੇ ਕਾਰ ਨੂੰ ਘੁਮਾਉਣਾ ਸ਼ੁਰੂ ਕੀਤਾ। ਉਸ ਦੀ ਕਾਰ ਪੁਲਿਸ ਦੀ ਕਾਰ ਨਾਲ ਵੀ ਟਕਰਾਈ। ਪੁਲਿਸ ਬੁਲਾਰੇ ਅਤੇ ਜਾਰੀ ਕੀਤੀਆਂ ਗਈਆਂ ਵੀਡੀਓਜ਼ ਮੁਤਾਬਕ ਉਹ ਗੱਡੀ ਵਿੱਚੋਂ ਬਾਹਰ ਆ ਗਿਆ। ਇਸ ਵੇਲੇ ਉਸ ਦੇ ਹੱਥ ਵਿੱਚ ਹਥਿਆਰ ਸੀ। ਅੱਗੇ ਦੱਸਿਆ ਗਿਆ ਕਿ ਇਸ ਮਗਰੋਂ ਉਹ ਹਮਲਾ ਕਰਨ ਦੀ ਕੋਸ਼ਿਸ਼ ਵਿੱਚ ਪੁਲਿਸ ਵੱਲ ਵਧਿਆ,
And something with U-turns in the middle of the street. Black and white coming southbound, guys, slow down.
ਜਿਸ ਮਗਰੋਂ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸਾਡੇ ਪੰਜਾਬੀ ਜਿਹੜੇ ਅਮਰੀਕਾ ਦੇ ਵਿੱਚ ਜਾਂਦੇ ਨੇ, ਉਹ ਚਾਹੇ ਟਰੱਕ ਡਰਾਈਵਰ ਹੋਣ, ਚਾਹੇ ਆਮ ਲੋਕ ਹੋਰ ਹੋਣ, ਉਹਨਾਂ ਦੇ ਉੱਤੇ ਕਿਵੇਂ ਫਾਇਰਿੰਗ ਹੁੰਦੀ ਆ ਦੇਖ ਲਓ ਤੁਹਾਡੇ ਸਾਹਮਣੇ ਆ। ਯਾਨੀ ਪਹਿਲਾਂ ਆਪਣੇ ਹੀ ਪੰਜਾਬੀ ਦੁਆਰਾ ਉਹਨਾਂ ਦਾ ਕਾਨੂੰਨ ਤੋੜ ਕੇ ਉੱਥੇ ਆਪਣੇ ਲੱਛਣ ਦਿਖਾਏ ਗਏ, ਕਰਤੱਵ ਦਿਖਾਏ ਗਏ, ਯਾਨੀ ਕਹਿ ਲਓ ਆਪਣੀ ਗੁੰਡਾਗਰਦੀ ਦਿਖਾਈ ਗਈ। ਇਸ ਕਰਕੇ ਉਹਨਾਂ ਦੀ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ, ਫਾਇਰਿੰਗ ਕਰ ਦਿੱਤੀ ਹੈ, ਉਹਨੂੰ ਮਾਰ ਦਿੱਤਾ ਗਿਆ। ਔਰ ਹੁਣ ਦੂਜੇ ਪਾਸੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ, ਪੰਜਾਬ ਪ੍ਰਤੀ ਜਿਹੜਾ ਮੁੱਦਾ ਬੜਾ ਹੀ ਭਖਿਆ ਹੋਇਆ। ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਕੋਲ ਜਾਣ ਦੀ ਖੁਰਕ ਲੜਦੀ ਹੈ, ਯਾਨੀ ਉਹਦੇ ਐਸੀ ਖੁਰਕ ਹੁੰਦੀ ਹੈ ਕਿ ਮੈਨੂੰ ਬਿਕਰਮ ਸਿੰਘ ਮਜੀਠੀਆ ਦੇ ਕੋਲੇ ਮੈਂ ਜਾਣਾ ਹੈ ਤੇ ਮੈਨੂੰ ਵੀ ਜੇਲ੍ਹ ਦੇ ਅੰਦਰ ਸੁੱਟ ਦਿਓ। ਪੰਜਾਬ ਭਰ ਦੇ ਲੋਕਾਂ ਨੂੰ ਗਲਤ ਦਿਸ਼ਾ ਦੀ ਓਰ ਚਾਨਣਾ ਪਾਉਣਾ ਤੇ ਗਲਤ ਅਟਰੈਕਟ ਕਰਨਾ ਬੜਾ ਮਾੜਾ ਕੰਮ ਹੁੰਦਾ। ਇਹ ਕੌਣ ਕਰ ਰਿਹਾ? ਪੰਜਾਬ ਦੇ ਨੇਤਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ। ਕਿਉਂਕਿ ਅਕਸਰ ਤੁਸੀਂ ਵੇਖਦੇ ਹੋ ਪੰਜਾਬ ਦੇ ਮੁੱਖ ਮੰਤਰੀ ਦੀ ਜਿਸ ਦਿਨ ਦੀ ਸਰਕਾਰ ਬਣਦੀ ਹੈ ਪੰਜਾਬ ਦੇ ਅੰਦਰ, ਉਸੇ ਹੀ ਦਿਨ ਤੋਂ ਇਹ ਬਾਦਲ ਪਰਿਵਾਰ ਪੰਜਾਬ ਦੇ ਵਿੱਚ ਸਿਰਫ ਇੱਕ ਗੱਲ ਕਹਿੰਦਾ ਆਇਆ, ਕਹਿੰਦਾ ਜੀ ਇਹੋ ਜਿਹੇ ਮੁੱਖ ਮੰਤਰੀ ਤਾਂ ਨਹੀਂ ਹੁੰਦੇ। ਯਾਨੀ ਇਹ ਕਹਿਣ ਦਾ ਮਤਲਬ ਕੀ ਹੈ? ਕਹਿੰਦਾ ਜੇਕਰ ਮੁੱਖ ਮੰਤਰੀ ਹੁੰਦਾ ਤਾਂ ਉਹ ਸਾਡੇ ਵਰਗਾ ਹੁੰਦਾ, ਯਾਨੀ ਸਾਨੂੰ ਤਾਂ ਜਨਮ ਤੋਂ ਸਾਡੇ ਘਰੇ ਰਾਜਨੀਤੀ ਚੱਲੀ ਹੈ। ਇਹਨਾਂ ਨੂੰ ਦਰਅਸਲ ਦੇ ਵਿੱਚ ਜਿਹੜਾ ਗਰੂਰ ਸੀ ਉਹ ਪੰਜਾਬ ਦੇ ਲੋਕਾਂ ਨੇ ਤਹਿਸ ਨਹਿਸ ਕਰ ਦਿੱਤਾ, ਇਹਨਾਂ ਲੋਕਾਂ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ, ਤਾਂ ਉਹਨੂੰ ਉਹ ਸਵੀਕਾਰ ਵੀ ਨਹੀਂ ਕਰ ਰਹੇ। ਉਹ ਮੰਨ ਨਹੀਂ ਰਹੇ ਕਿ ਪੰਜਾਬ ਦੇ ਲੋਕ ਸਾਡੇ ਵਿਰੁੱਧ ਖੜੇ ਨੇ। ਹੜ੍ਹਾਂ ਦਾ ਦੌਰ ਆ ਗਿਆ, ਸੁਖਬੀਰ ਸਿੰਘ ਬਾਦਲ ਵਰਗੇ ਨੇਤਾ ਇੱਕ ਅੱਧੀ ਥਾਵੇਂ ਜਾ ਕੇ ਪੰਜਾਬ ਦੇ ਲੋਕਾਂ ਨੂੰ ਗਲਤ ਦਿਸ਼ਾ ਦੀ ਓਰ ਪਾ ਰਹੇ ਨੇ। ਪੰਜਾਬ ਦੀ ਸਰਕਾਰ ਦਾ ਸਮਰਥਨ ਕਰਨ ਦੀ ਗੱਲ ਨਹੀਂ ਕਹਿ ਰਹੇ, ਉਲਟਾ ਪੰਜਾਬ ਦੇ ਮੁੱਖ ਮੰਤਰੀ ਤੇ ਉਹ ਚਿੜ ਰਹੇ ਨੇ ਕਿ ਆਮ ਘਰ ਦਾ ਬੰਦਾ, ਇੱਕ ਨੌਜਵਾਨ ਗਰੀਬੀ ਦੇ ਵਿੱਚੋਂ ਉੱਠ ਕੇ ਕਹਿ ਸਕਦੇ ਆ ਮੁੱਖ ਮੰਤਰੀ ਦੇ ਅਹੁਦੇ ਤੱਕ ਪਹੁੰਚ ਗਿਆ। ਇਹਨਾਂ ਲੋਕਾਂ ਤੋਂ ਸਹਿਣ ਨਹੀਂ ਹੁੰਦਾ। ਇਹ ਦਰਅਸਲ ਦੇ ਵਿੱਚ ਹਕੀਕਤ ਹੈ। ਇਹ ਕੀ ਕਹਿੰਦੇ ਨੇ, ਇਹਨਾਂ ਦੇ ਪੁੱਤ ਪੜੋਤੇ ਕੀ ਕਹਿੰਦੇ ਨੇ? ਦੇਖੋ, ਇੱਕ ਇਹਨਾਂ ਦਾ ਭਤੀਜਾ ਹੈ ਸੁਖਬੀਰ ਸਿੰਘ ਬਾਦਲ ਦਾ, ਮੈਂ ਉਹਦੀ ਇੱਕ ਵੀਡੀਓ ਦੋ ਚਾਰ ਵਾਰ ਪਾਈ ਵੀ ਹੈ।
ਮੁੰਨੀ ਜਿਹੀ ਦਾੜ੍ਹੀ ਵਾਲਾ ਕਹਿ ਸਕਦੇ, ਦਾੜ੍ਹੀ ਨਹੀਂ ਆਈ। ਤਾਂ ਉਸ ਬੰਦੇ ਨੇ ਕਿਹਾ, ਕਹਿੰਦਾ ਮੈਂ ਪੰਜਾਬ ਤੇ ਰਾਜ ਕਰਨਾ। ਪੰਜਾਬ ਦੇ ਲੋਕਾਂ ਨੇ ਉਲਟਾ ਗਾਲਾਂ ਕੱਢੀਆਂ ਕਿ ਪਹਿਲਾਂ ਤੁਹਾਡੇ ਦਾਦੇ ਪੜਦਾਦੇ, ਤੁਹਾਡੇ ਪਿਓ, ਤੁਹਾਡੇ ਚਾਚੇ ਤਾਏ ਪੰਜਾਬ ਨੂੰ ਪੱਚੀ ਸਾਲ ਲੁੱਟ ਕੇ ਖਾ ਗਏ ਨੇ ਤੇ ਹੁਣ ਪੰਜਾਬ ਦਾ ਕੀ ਬਣਾ ਦੇਣਗੇ ਬਈ? ਸੋ ਇਹ ਗੱਲਾਂ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਸਾਡੇ ਪੰਜਾਬੀਆਂ ਨੂੰ, ਹੜ੍ਹਾਂ ਦੀ ਮਾਰ ਪੈ ਗਈ ਆ। ਬਾਦਲਾਂ ਕੋਲ ਪੈਂਤੀ ਸੌ ਕਿੱਲਾ ਤੇ ਜੇਕਰ ਆਪਣਾ ਅੱਧਾ ਰਾਜ ਭਾਗ ਵੇਚ ਵੱਟ ਕੇ ਪੰਜਾਬ ਪ੍ਰਤੀ ਝੋਕ ਦੇਣ ਤਾਂ ਫੇਰ ਮੰਨਾਂਗੇ ਕਿ ਵਾਕਈ ਪੰਜਾਬ ਦਰਦੀ ਨੇ, ਸਾਡੇ ਲੋਕਾਂ ਦੇ ਦਰਦੀ ਨੇ। ਇਸ ਤਰ੍ਹਾਂ ਨਹੀਂ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਮ ਲੋਕਾਂ ਵਰਗੇ ਨੇ, ਉਹਨਾਂ ਨੂੰ ਨਹੀਂ ਕਹਿ ਸਕਦੇ। ਤੇ ਹੁਣ ਜੇਕਰ ਅੜ ਫਸਦਾ ਮੈਚ ਲਾਉਣਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਸਾਡੇ ਵੱਲੋਂ ਅਪੀਲ ਹੈ ਕਿ ਆਪਦਾ ਅੱਧਾ ਰਾਜ ਭਾਗ ਵੇਚ ਵੱਟ ਕੇ ਪੰਜਾਬ ਪ੍ਰਤੀ ਝੋਕ ਦਿਓ। ਕਣਕ ਦੀ ਲੋੜ ਆ ਕਣਕ ਦਿਓ, ਰਾਸ਼ਨ ਦੀ ਲੋੜ ਆ ਰਾਸ਼ਨ ਦਿਓ। ਗੱਲਾਂ ਨਾਲ ਕੜਾਹ ਨਹੀਂ ਬਣਦੇ, ਇਹ ਬਹੁਤ ਸਾਰੇ ਬਣਾਉਂਦੇ ਰਹੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।